ਇਹ ਨਾ ਲੈਣੀ ਚਾਹੀਦੀ ਜੇ ਬੰਦਾ ਇਹੋ ਜਿਹਾ ਵੀ ਕੰਮ ਕਰ ਸਕਦੇ ਆ ਇੰਨੀ ਭਰੇ ਆ ਜੀ ਜੋ ਵੀ ਹੈ ਫੋਟੋ ਕਿੱਥੇ ਲੱਗ ਸਾਰਿਆਂ ਤੋਂ ਪਹਿਲਾਂ ਆਉਂਦਾ ਜੀ ਅੱਜ ਬਾਰਿਸ਼ ਹੋ ਰਹੀ ਸੀ ਫੇਲਾ ਲੈ ਕੇ ਘਰੋਂ ਆਇਆ ਵੱਡਾ ਕਹਿੰਦਾ ਵੀ ਮਾਥੇ ਜਾਣਾ ਧਿਆਨ ਰੱਖੀਂ ਪਾਣੀ ਪੂਰੀ ਹਾਂ ਜੀ ਹਾਂ ਪਾਣੀ ਕੋਲ ਜਾਇਕਾ ਤੇ ਨਾ ਹਾਂਜੀ ਸਮਝਾ ਜਾਣੀ ਕਿ ਤੇ ਤੇ ਪੜਦਾ ਵੀ ਆ ਜਾਣੀ ਕਿ 11ਵਾਂ ਚ ਪੜ ਰਿਹਾ ਹੈ ਅੱਛਾ ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ ਕਹਿੰਦਾ ਵੀ ਮੈਂ ਨਾ ਆਇਆ ਜੀ ਬਹੁਤ ਕੰਮ ਕਰਦਾ ਰੋਜ਼ ਕਰਦਾ ਆ ਗਏ ਆ ਕੁੱਤਾ ਤੇ ਨਾਲ ਉਹ ਹੋਰ ਰੋਕਦੇ ਆ ਜੀ ਵੀ ਤੂੰ ਸੁਤੇ ਰਹਿਣ ਦੇ ਕੋਈ ਚੱਕਰ ਨਹੀਂ ਕਹਿੰਦਾ ਨਹੀਂ ਬਟ ਮੈਂ ਜਾਣਾ ਹੀ ਜਾਣਾ ਕੁੱਤਾ ਤੇਰੇ ਨਾਲ ਉਹ ਨਾ ਕੁੱਤਾ ਆੜੀ ਜਿਹੜਾ ਇਹ ਨਾਮ ਹੈ ਤੇ ਸੰਜੋਤ ਸਿੰਘ ਕਰਦਾ ਗਿਆ ਸਾ ਤੋਂ ਲੇਵੜ ਦਾ ਮੁੰਡਾ ਤੇ ਆਪਣੇ ਪਿੰਡ ਨੂੰ ਬਚਾਉਣ ਦੇ ਛਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਪੂਰਾ ਕੰਮ ਕਰ ਰਿਹਾ ਜਿੰਨਾ ਵੀ ਕਰ ਸਕਦਾ ਹੈ ਹੱਥਾਂ ਨਾਲ ਮਿੱਟੀ ਭਰ ਰਿਹਾ ਤੇ ਸਾਡਾ ਇਹ ਵੀ ਹੈ ਕਿ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹ ਤਾਂ ਦਿੱਤਾ ਜਾਵੇ ਤੇ ਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਤੋਂ ਪੂਰੀ ਕੋਸ਼ਿਸ਼ ਕਰ ਰਿਹਾ ਨੂੰ ਦੇਖ ਕੇ ਲੋਕ ਇਹ ਨਾਲ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹਾ ਵੀ ਕੰਮ ਕਰ ਸਕਦੇ ਆ ਇੰਨੀ ਭਰੇ ਆ ਜੀ ਜੋ ਵੀ ਹੈ ਕੀ ਕੀ ਆ ਲੈ ਗਿਆ ਫੋਟੋ ਖਿਚਾ ਲੈ ਸਾਰਿਆਂ ਤੋਂ ਪਹਿਲਾਂ ਆਉਂਦਾ ਜੀ ਅੱਛਾ ਅੱਜ ਬਾਰਿਸ਼ ਹੋ ਰਹੀ ਸੀ ਫੇਲਾ ਲੈ ਕੇ ਘਰੋਂ ਆਇਆ ਵੱਡਾ ਕਹਿੰਦਾ ਵੀ ਮਾਥੇ ਜਾਣਾ ਧਿਆਨ ਰੱਖੀਂ ਪਾਣੀ ਪੂਜੀ ਦਾ ਹਾਂ ਜੀ ਹਾਂ ਪਾਣੀ ਕੋਲ ਜਾਏਗਾ ਤੇ ਨਾ ਹਾਂ ਜੀ ਪਰ ਆ ਜਾਣੀ ਚਾ ਤੇ ਤੇ ਪੜਦਾ ਵੀ ਆ ਜਾਨੀ ਚਾ 11th ਚ ਪੜ ਰਿਹਾ ਹੈ अच्छा ਤੇ ਹੁਣ ਜਾਨੀ ਕਿ ਛੁੱਟੀਆਂ ਸੀ ਗਿਆ ਕਹਿੰਦਾ ਵੀ ਮੈਂ ਨਾ ਆਇਆ ਜੀ ਬਹੁਤ ਕੰਮ ਕਰਦਾ ਰੋਜ਼ ਕਰਦਾ ਹੈਗਾ ਆ ਕੁੱਤਾ ਤੇ ਨਾਲ ਉਹ ਬਹੁਤ ਰੋਕਦੇ ਆ ਜੀ ਵੀ ਤੂੰ ਸੁਦੇ ਰਹਿਣ ਦੇ ਵੀ ਕੋਈ ਚੱਕਰ ਨਹੀਂ ਕਹਿੰਦਾ ਨਹੀਂ ਬਟ ਮੈਂ ਜਾਣਾ ਹੀ ਜਾਣਾ ਕੁੱਤਾ ਤੇਰੇ ਨਾਲ ਉਹ ਨਾ ਕੁੱਤਾ ਆੜੀ ਅਧਰੇ ਕੀ ਨਾਮ ਤੇ ਦਾ ਚੰਗੇ ਉਸ ਇੰਗਲਿਸ਼ ਕਰ ਗਿਆ ਸਤੋ ਲੈਵਲ ਦਾ ਮੁੰਡਾ ਤੇ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ ਜਿੰਨਾ ਵੀ ਕਰ ਸਕਦਾ ਹੈ ਹੱਥਾਂ ਨਾਲ ਮਿੱਟੀ ਭਰ ਰਿਹਾ ਤੇ ਸਾਡਾ ਇਹ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਤਾਂ ਦਿੱਤਾ ਜਾਵੇ ਤੇ ਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲ ਪੂਰੀ ਕੋਸ਼ਿਸ਼ ਕਰ ਰਿਹਾ ਨੂੰ ਦੇਖ ਕੇ